ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ, ਅੱਜ langar ਲਗਾਇਆ ਜੀ, ਇਸ ਬਾਰੇ ਚਾਨਣਾ ਵਾ, ਕਿੰਨੀ ਦੇਰ ਤੋਂ ਲਗਾ ਰਹੇ ਆ langar?
ਇਹ ਜਿਹੜਾ langar ਹੈ, ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਦੇ ਸ਼ਹੀਦੀ ਸਮ- ਸਭਾ ਨੂੰ ਸਮਰਪਿਤ। ਘੱਟੋ ਘੱਟ ਵੀ ਇਹ ਪੱਚੀ ਪੱਚੀ ਕੁ ਸਾਲ ਹੋ ਗਏ ਇਹਨੂੰ ਚੱਲਦੇ ਨੂੰ langar ਨੂੰ ਨਿਰਵਿਘਨਤਾ ਸਹਿਤ। ਪਹਿਲਾਂ ਚਾਹ ਬਰੈਡਾਂ ਦਾ langar ਲਾਉਂਦੇ ਸੀ, ਹੁਣ ਇਹ ਸੰਗਤ ਨੇ ਸ- ਕੀਤਾ ਵੀ ਪ੍ਰਸ਼ਾਦਾਂ ਸਾਦਾ langar, ਤੇ ਅਕਾਲ ਤਖਤ ਸਾਹਿਬ ਤੋਂ ਵੀ ਸਾਨੂੰ ਹੁਕਮ ਹੋਇਆ ਸੀ ਵੀ ਸਾਦਾ langar ਚਲਾਏ ਜਾਣ ਜਿਹੜੇ ਸ਼ਹੀਦੀ ਦਿਹਾੜੇ ਨੇ, ਤੇ ਇਸ ਕਰਕੇ ਇਹ ਸਾਤੁੰਡ ਪਿੰਡ ਦੀ ਸਾਰੀ ਦਿਆਲਪੁਰਾ ਦੀ ਸਾਧ ਸੰਗਤ ਵੱਲੋਂ ਬਹੁਤ ਸਹਿਯੋਗ ਹੈ ਇਸ langar ਵਾਸਤੇ। ਤਨ ਮਨ ਧਨ ਨਾਲ ਸੇਵਾ ਕਰਦੇ ਸਾਰੇ ਵੀਰ ਜਿੰਨੇ ਵੀ ਸੰਗਤ ਦੇ, ਸੰਗਤ ਰੂਪ ਵਿੱਚ ਬੀਬੀਆਂ ਵੀ ਬੜੀਆਂ ਸੇਵਾ ਕਰਦੀਆਂ ਨੇ, ਇੱਥੇ langar ਪਕਾਉਂਦੀਆਂ ਨੇ। ਇਸ ਕਰਕੇ ਮਹਾਰਾਜ ਇਹ ਪ੍ਰਵਾਨ ਕਰ ਲੈਣ, ਦਿਆਲਪੁਰਾ ਦੀ ਸਾਧ ਸੰਗਤ ਦੀ ਸੇਵਾ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।